Punjab Congress ਦੇ ਪ੍ਰਧਾਨ ਰਾਜਾ ਵੜਿੰਗ ਦੇ ਬਚਾਅ ਵਿੱਚ ਆਈ Congress ਦੀ ਪੂਰੀ ਲੀਡਰਸ਼ਿਪ। ਪੰਜਾਬ Congress ਦੇ ਸਾਬਕਾ ਪ੍ਰਧਾਨ, ਪੰਜਾਬ Congress ਦੇ ਸਾਬਕਾ ਮੰਤਰੀ, ਮੌਜੂਦਾ ਐਲਓਪੀ ਲੀਡਰ ਤੇ ਪੂਰੀ ਲੀਡਰਸ਼ਿਪ ਰਾਜਾ ਵੜਿੰਗ ਦੇ ਬਚਾਅ ਵਿੱਚ ਆ ਕੇ ਉਹਨਾਂ ਨੂੰ ਗਲਤੀ ਮਾਫ ਕਰਨ ਲਈ ਅਪੀਲ ਕਰ ਰਹੀ ਹੈ, ਜੋ ਰਾਜਾ ਵੜਿੰਗ ਦੇ ਕੋਲੋਂ ਗਲਤੀ ਹੋਈ ਏ। ਤੁਸੀਂ ਜੁੜੇ ਹੋ Awaz-A-Panjab ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਦਬਾ ਦਿਓ ਤਾਂ ਕਿ ਤੁਹਾਨੂੰ ਹਰ ਰੋਜ਼ ਨਵੀਂ ਖਬਰ ਦਾ ਨੋਟੀਫਿਕੇਸ਼ਨ ਮਿਲ ਸਕੇ। ਜੋ ਪੰਜਾਬ Congress ਦੇ ਸੂਬਾ ਪ੍ਰਧਾਨ ਰਾਜਾ ਵੜਿੰਗ, ਜਿਨ੍ਹਾਂ ਨੇ ਪੂਰਵ ਗ੍ਰਹਿ ਮੰਤਰੀ ਬੂਟਾ ਸਿੰਘ ਦੇ ਬਾਰੇ ਟਿੱਪਣੀ ਕੀਤੀ, ਉਹਨਾਂ ਦੇ ਰੰਗ ਨੂੰ ਲੈ ਕੇ, ਉਹਨਾਂ ਦੀ ਨਸਲ ਦੇ ਉੱਪਰ, ਉਹਨਾਂ ਦੀ ਜਾਤ ਦੇ ਬਾਰੇ ਤੇ ਉਹਨਾਂ ਨੂੰ ਪੱਠੇ ਪਾਉਣ ਵਾਲਾ ਦੱਸਿਆ, ਜਿਸ ਤੋਂ ਬਾਅਦ ਪੂਰੀ ਸਿਆਸਤ ਭਖ ਗਈ। ਰਾਜਾ ਵੜਿੰਗ ਦੇ ਉੱਪਰ ਨੋਟਿਸ ਲਿਆ ਗਿਆ ਐਸਸੀ ਐਸਟੀ ਕਮਿਸ਼ਨ ਦੇ ਵੱਲੋਂ, ਕਿਉਂਕਿ ਬੂਟਾ ਸਿੰਘ ਦਲਿਤ ਆਗੂ ਸਨ ਔਰ ਬੂਟਾ ਸਿੰਘ ਪੰਜਾਬ ਦੇ ਵਿੱਚੋਂ ਉੱਠ ਕੇ ਕੇਂਦਰ ਦੇ ਵਜ਼ਾਰਤ ਦੇ ਵਿੱਚ ਗ੍ਰਹਿ ਮੰਤਰੀ, ਰਾਜਪਾਲ ਦੇ ਅਹੁਦਿਆਂ ਦੇ ਵੱਖ-ਵੱਖ ਜੋ ਅਹੁਦਿਆਂ ਦੇ ਉੱਪਰ ਉਹ ਰਹੇ, ਜਿਸ ਨੂੰ ਲੈ ਕੇ ਗ੍ਰਹਿ ਮੰਤਰੀ ਦੇ ਖਿਲਾਫ ਜਦੋਂ ਰਾਜਾ ਵੜਿੰਗ ਦੇ ਵੱਲੋਂ ਅਜਿਹੀ ਬਿਆਨਬਾਜ਼ੀ ਕੀਤੀ ਗਈ ਤਾਂ ਪੂਰਾ ਦਲਿਤ ਸਮਾਜ ਤੇ ਵੱਖ-ਵੱਖ ਪਾਰਟੀਆਂ ਦੇ ਲੀਡਰ ਰਾਜਾ ਵੜਿੰਗ ਦੇ ਖਿਲਾਫ ਉੱਠ ਖੜ੍ਹੇ ਹੋਏ। ਜੋ Congress ਪਾਰਟੀ ਦੇ ਵੱਲੋਂ ਵੀ ਪਹਿਲਾਂ ਚੁੱਪ ਧਾਰੀ ਹੋਈ ਸੀ, ਪਰ ਅੱਜ ਪੰਜਾਬ ਦੀ Congress ਰਾਜਾ ਵੜਿੰਗ ਦੇ ਬਚਾਅ ਦੇ ਵਿੱਚ ਆਈ ਏ। ਜੋ ਪੰਜਾਬ Congress ਦੇ ਸਾਬਕਾ ਪ੍ਰਧਾਨ ਰਾਜਾ ਵੜਿੰਗ ਦੇ ਬਚਾਅ ਵਿੱਚ ਵੀ ਆਏ ਨੇ, ਨਵਜੋਤ ਸਿੰਘ ਸਿੱਧੂ, ਪ੍ਰਤਾਪ ਸਿੰਘ ਬਾਜਵਾ, ਸੁਖਜਿੰਦਰ ਸਿੰਘ ਰੰਧਾਵਾ, ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਤੇ ਪੂਰੀ ਪੰਜਾਬ ਦੀ ਲੀਡਰਸ਼ਿਪ। ਉਹਨਾਂ ਨੇ ਕਿਹਾ ਕਿ ਰਾਜਾ ਵੜਿੰਗ ਤੋਂ ਜੋ ਗਲਤੀ ਹੋਈ ਹੈ ਉਸ ਨੂੰ ਮਾਫ ਕਰ ਦਿੱਤਾ ਜਾਣਾ ਚਾਹੀਦਾ। ਸੋ ਰਾਜਾ ਵੜਿੰਗ ਨੇ ਚੋਣਾਂ ਦੇ ਦੌਰਾਨ ਆਪਣੇ ਭਾਸ਼ਣ ਦੇ ਵਿੱਚ ਜੋ ਪੂਰਵ ਗ੍ਰਹਿ ਮੰਤਰੀ ਦੇ ਬਾਰੇ ਇਸ ਤਰ੍ਹਾਂ ਦਾ ਟਿੱਪਣੀ ਕੀਤੀ ਹੈ, ਸੋ Congress ਨੇ ਹੁਣ ਉਹਨਾਂ ਦੇ ਬਚਾਅ ਲਈ ਆਪਣੀ ਪੂਰੀ ਤਾਕਤ ਲਗਾ ਦਿੱਤੀ ਹੈ। ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਤੋਂ ਲੈ ਕੇ ਵਿਧਾਇਕਾਂ ਤੱਕ ਸਾਰੇ ਵੜਿੰਗ ਦੇ ਬਚਾਅ ਵਿੱਚ ਜੋ ਅੱਜ ਸਾਹਮਣੇ ਆ ਕੇ ਖੜ੍ਹੇ ਹੋ ਗਏ ਨੇ। ਬਾਜਵਾ ਨੇ ਵੀਰਵਾਰ ਨੂੰ ਆ ਕੇ ਕਿਹਾ ਕਿ ਪ੍ਰਧਾਨ ਜੀ ਨੂੰ ਹੁਣ ਮਾਫ ਕਰ ਦਿਓ, ਬਹੁਤ ਹੋ ਗਿਆ ਹੈ। ਜੇਕਰ ਉਹਨਾਂ ਨੇ ਕੁਝ ਅਣਉਚਿਤ ਕਿਹਾ ਹੈ ਤਾਂ ਉਸ ਲਈ ਉਹ ਮਾਫੀ ਵੀ ਮੰਗ ਚੁੱਕੇ ਹਨ, ਇਸ ਨੂੰ ਲੰਮਾ ਨਹੀਂ ਖਿੱਚਣਾ ਚਾਹੀਦਾ। ਸੋ ਆਮ ਆਦਮੀ ਪਾਰਟੀ, ਭਾਜਪਾ, ਸ਼੍ਰੋਮਣੀ ਅਕਾਲੀ ਦਲ ਇਸ ਮੁੱਦੇ ਨੂੰ ਲੈ ਕੇ ਤਰਨਤਾਰਨ ਜਿਮਨੀ ਚੋਣ ਵਿੱਚ ਰਾਜਾ ਵੜਿੰਗ ਨੂੰ ਲਗਾਤਾਰ ਨਿਸ਼ਾਨਾ ਬਣਾ ਰਹੀਆਂ ਹਨ। ਉਹਨਾਂ ਨੇ ਇਸ ਮੁੱਦੇ ਨੂੰ ਰਾਜਨੀਤਿਕ ਮੁੱਦਾ ਬਣਾ ਦਿੱਤਾ ਹੈ। ਪਹਿਲਾਂ ਕੁਝ ਕਾਂਗਰਸੀ ਆਗੂ ਹੀ ਇਸ ਮੁੱਦੇ ਤੇ ਸਪਸ਼ਟੀਕਰਨ ਦੇਣ ਲਈ ਅੱਗੇ ਆਏ ਸਨ, ਪਰ ਵੀਰਵਾਰ ਨੂੰ ਪ੍ਰਤਾਪ ਸਿੰਘ ਬਾਜਵਾ ਵੀ ਸਾਹਮਣੇ ਆ ਗਏ, ਨਵਜੋਤ ਸਿੰਘ ਸਿੱਧੂ ਵੀ ਆ ਗਏ ਤੇ ਪੂਰੀ Congress ਲੀਡਰਸ਼ਿਪ ਪ੍ਰਤਾਪ ਸਿੰਘ ਬਾਜਵਾ ਦੇ ਨਾਲ ਆ ਕੇ ਰਾਜਾ ਵੜਿੰਗ ਦੇ ਹੱਕ ਵਿੱਚ ਬੋਲੀ ਏ। ਸੋ ਸ਼ੁੱਕਰਵਾਰ ਨੂੰ ਤਰਨਤਾਰਨ ਵਿੱਚ ਮੀਡੀਆ ਨਾਲ ਗੱਲਬਾਤ ਕਰਦਿਆਂ ਹੋਇਆਂ ਬਾਜਵਾ ਨੇ ਕਿਹਾ ਕਿ ਮੈਂ ਤੁਹਾਨੂੰ ਇਹ ਸਪਸ਼ਟ ਕਰ ਦੇਣਾ ਚਾਹੁੰਦਾ ਕਿ Congress ਘੱਟ ਗਿਣਤੀਆਂ, ਦਲਿਤਾਂ, ਪਛੜੇ ਵਰਗਾਂ ਤੇ ਰਾਸ਼ਟਰਵਾਦੀਆਂ ਤੇ ਧਰਮ ਨਿਰਪੱਖ ਲੋਕਾਂ ਦੀ ਪਾਰਟੀ ਏ, ਇਹ ਸਾਰਿਆਂ ਦੀ ਸਾਂਝੀ ਪਾਰਟੀ ਏ।
ਜੇਕਰ ਪ੍ਰਧਾਨ ਜੀ ਤੋਂ ਗਲਤੀ ਨਾਲ ਕੁਝ ਬੋਲਿਆ ਗਿਆ ਤਾਂ ਉਹਨਾਂ ਨੇ ਮਾਫੀ ਮੰਗ ਲਈ ਏ, ਸਾਨੂੰ ਸਾਰਿਆਂ ਨੂੰ ਉਹਨਾਂ ਨੂੰ ਮਾਫ ਕਰ ਦੇਣਾ ਚਾਹੀਦਾ ਹੈ। ਪੰਜਾਬੀ ਅਜਿਹੇ ਹਨ, ਜਦੋਂ ਕੋਈ ਮਾਫੀ ਮੰਗਦਾ ਹੈ ਤਾਂ ਗਲਤੀ ਮੰਨਦਾ ਹੈ ਤਾਂ ਉਸ ਨੂੰ ਸਵੀਕਾਰ ਕਰਦੇ ਹਨ ਤੇ ਇਸ ਮਾਮਲੇ ਨੂੰ ਇੱਕ ਪਾਸੇ ਛੱਡ ਦੇਣਾ ਚਾਹੀਦਾ ਹੈ। ਉਹਨਾਂ ਨੇ ਸ਼ਬਦਾਂ ਵਿੱਚ ਜੋ ਵੀ ਕਮੀਆਂ ਹਨ, ਉਹਨਾਂ ਨੂੰ ਉਹ ਗਲਤੀ ਮੰਨ ਲਈ ਏ ਤੇ ਮਾਫੀ ਚੰਗੀ ਏ। ਇਸ ਮਾਮਲੇ ਵਿੱਚ ਇਸ ਨੂੰ ਅੱਗੇ ਨਹੀਂ ਵਧਾਇਆ ਜਾਣਾ ਚਾਹੀਦਾ, ਜੋ ਨਫ਼ਰਤ ਪੈਦਾ ਹੁੰਦੀ ਏ। ਸੋ ਆਦਮਪੁਰ ਦੇ ਵਿਧਾਇਕ ਸੁਖਵਿੰਦਰ ਸਿੰਘ ਕੋਟਲੀ ਨੇ ਵੀ ਕਿਹਾ ਕਿ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਵੱਲੋਂ ਜਾਣਬੁੱਝ ਕੇ ਜਾਂ ਅਣਜਾਣੇ ਵਿੱਚ ਕਹੇ ਗਏ ਸ਼ਬਦਾਂ ਤੇ ਭਾਈਚਾਰੇ ਦੇ ਵਿੱਚ ਰੋਸ ਪੈਦਾ ਕੀਤਾ ਹੈ। ਸੋ ਰਾਜਾ ਵੜਿੰਗ ਨੇ ਸਪਸ਼ਟ ਕੀਤਾ, ਜੇਕਰ ਉਹਨਾਂ ਦੇ ਸ਼ਬਦਾਂ ਨਾਲ ਕਿਸੇ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ ਤਾਂ ਉਹ ਮਾਫੀ ਮੰਗਦੇ ਹਨ। ਜੇਕਰ ਰਾਜਾ ਵੜਿੰਗ ਆਪਣੇ ਬਿਆਨ ਲਈ ਮਾਫੀ ਮੰਗ ਲਈ ਹੈ ਤਾਂ ਫਿਰ ਭਾਈਚਾਰੇ ਨੇ ਇਸ ਮਾਮਲੇ ਨੂੰ ਖਤਮ ਕਰਨਾ ਚਾਹੀਦਾ ਹੈ। ਸੋ ਭਾਈਚਾਰੇ ਅੰਦਰ ਆਪਸੀ ਸਦਭਾਵਨਾ ਭੰਗ ਨਾ ਹੋਵੇ, ਜੋ ਕਿ ਰਾਜਾ ਵੜਿੰਗ ਦੇ ਖਿਲਾਫ ਐਫ ਆਈ ਆਰ ਦਰਜ ਵੀ ਹੋ ਚੁੱਕੀ ਹੈ। S C S T commission ਦੇ ਵੱਲੋਂ ਵੀ ਨੋਟਿਸ ਲਿਆ ਗਿਆ ਹੈ, ਜੋ ਹੁਣ ਉਹਨਾਂ ਨੂੰ ਸਤਾਰਾਂ ਨਵੰਬਰ ਨੂੰ ਪੇਸ਼ ਹੋਣ ਦੇ ਹੁਕਮ ਜਾਰੀ ਕੀਤੇ ਗਏ ਨੇ, ਜਦੋਂ ਕਿ ਪਹਿਲਾਂ ਛੇ ਨਵੰਬਰ ਨੂੰ ਉਹਨਾਂ ਨੂੰ ਪੇਸ਼ੀ ਲਈ ਬੁਲਾਇਆ ਗਿਆ ਸੀ, ਪਰ ਉਹਨਾਂ ਨੇ ਆਪਣਾ ਵਕੀਲ ਭੇਜ ਕੇ ਇਸ ਉੱਪਰ ਛੋਟ ਮੰਗੀ ਸੀ। ਸੋ S C S T commission ਦੇ ਚੇਅਰਮੈਨ ਜਸਵੀਰ ਸਿੰਘ ਗੜੀ ਨੇ ਹੁਣ ਉਹਨਾਂ ਨੂੰ ਸਤਾਰਾਂ ਨਵੰਬਰ ਨੂੰ ਤਲਬ ਕੀਤਾ ਹੈ। ਸੋ ਜਸਵੀਰ ਸਿੰਘ ਗੜੀ, ਜਿਹੜੇ ਕਿ ਇੱਕ ਰਾਜਨੀਤਿਕ ਲੀਡਰ ਨੇ ਔਰ S C S T commission ਬਣੇ ਨੇ, ਉਹ ਪਹਿਲਾਂ ਬਹੁਜਨ ਸਮਾਜ ਪਾਰਟੀ ਦੇ ਪ੍ਰਧਾਨ ਸਨ ਔਰ ਉਹਨਾਂ ਨੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਤਾਂ ਮੁੱਖ ਮੰਤਰੀ ਭਗਵੰਤ ਮਾਨ ਨੇ ਉਹਨਾਂ ਨੂੰ ਚੇਅਰਮੈਨ ਲਗਾ ਦਿੱਤਾ। ਸੋ ਦੂਸਰੇ ਪਾਸੇ ਜੋ ਦਿੱਲੀ ਤੋਂ ਭਾਜਪਾ ਦੇ ਲੀਡਰਸ਼ਿਪ ਵੀ ਰਾਜਾ ਵੜਿੰਗ ਦੇ ਇਸ ਬਿਆਨ ਨੂੰ ਲੈ ਕੇ ਪੂਰੀ ਤਰ੍ਹਾਂ ਪੰਜਾਬ ਦੇ ਉੱਪਰ ਨਿਸ਼ਾਨੇ ਸਾਧ ਰਹੀ ਹੈ। ਸੋ ਦਿੱਲੀ ਤੋਂ ਹੀ ਜੋ ਸਾਬਕਾ ਗ੍ਰਹਿ ਮੰਤਰੀ ਬੂਟਾ ਸਿੰਘ ਦੇ ਛੋਟੇ ਸੁਪੁੱਤਰ ਆ ਕੇ ਉਹਨਾਂ ਨੇ ਕਪੂਰਥਲਾ ਐਸਐਸਪੀ ਨੂੰ ਲਿਖਤੀ ਸ਼ਿਕਾਇਤ ਕੀਤੀ, ਜੋ ਕਿ ਕਿਤੇ ਨਾ ਕਿਤੇ ਇਹਦੇ ਪਿੱਛੇ ਰਾਜਨੀਤੀ ਚੱਲ ਰਹੀ ਹੈ। ਜੋ ਭਾਰਤੀ ਜਨਤਾ ਪਾਰਟੀ ਦੇ ਕੈਬਨਿਟ ਮੰਤਰੀ ਨੇ ਦਿੱਲੀ ਦੇ ਵਿੱਚ ਅਰਵਿੰਦ ਸਿੰਘ ਲਵਲੀ, ਉਹ ਗ੍ਰਹਿ ਮੰਤਰੀ ਬੂਟਾ ਸਿੰਘ ਦੇ ਸੁਪੁੱਤਰ ਹਨ ਔਰ ਉਹਨਾਂ ਨੇ ਜੋ ਆਪਣੇ ਛੋਟੇ ਭਰਾ ਨੂੰ ਪੰਜਾਬ ਵਿੱਚ ਭੇਜਿਆ ਹੈ, ਜਿਸ ਨੂੰ ਲੈ ਕੇ ਪੰਜਾਬ ਵਿੱਚ ਰਾਜਾ ਵੜਿੰਗ ਦੀ ਜਿਹੜੀ ਹੈ ਉਹ ਮੁਸ਼ਕਲ ਵਧੀ ਹੋਈ ਹੈ। ਔਰ ਰਾਜਾ ਵੜਿੰਗ ਨੂੰ ਇੱਕ ਪਾਸੇ ਗੈਂਗਸਟਰਾਂ ਦੇ ਵੱਲੋਂ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ ਔਰ ਦੂਸਰੇ ਪਾਸੇ ਕਾਂਗਰਸ ਦੇ ਵੱਲੋਂ ਰਾਜਾ ਵੜਿੰਗ ਨੂੰ ਬਾਹਰ ਕੱਢਣ ਦੀ ਵੀ ਜਿਹੜੀ ਹੈ ਯੋਜਨਾ ਬਣਾਈ ਜਾ ਰਹੀ ਹੈ, ਜਿਸ ਤੋਂ ਪਹਿਲਾਂ ਅੱਜ ਕਾਂਗਰਸ ਆ ਕੇ ਰਾਜਾ ਵੜਿੰਗ ਦੇ ਹੱਕ ਵਿੱਚ ਬੋਲੀ ਹੈ। ਸੋ ਕਾਂਗਰਸ ਅੱਗੇ ਕੀ ਫੈਸਲਾ ਲੈਂਦੀ ਹੈ, ਰਾਜਾ ਵੜਿੰਗ ਨੂੰ ਪ੍ਰਧਾਨ ਬਣਾਈ ਰੱਖਦੀ ਹੈ ਜਾਂ ਕੋਈ ਕਾਂਗਰਸ ਦਾ ਨਵਾਂ ਚਿਹਰਾ ਪੰਜਾਬ ਦਾ ਪ੍ਰਧਾਨ ਬਣੇਗਾ, ਇਸ ਤੋਂ ਪਹਿਲਾਂ ਰਾਜਾ ਵੜਿੰਗ ਦੀਆਂ ਮੁਸ਼ਕਲਾਂ ਵਧੀਆਂ ਹੋਈਆਂ ਨੇ।